ਸੀਪੀਆਈ ਐਮਐਲ ਐਨਡੀ ਵੱਲੋਂ ਪਹਿਲਗਾਮ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀਆਂ ਭੇਟ, ਸ਼ਹਿਰ ਵਿੱਚ ਮੁਜਾਹਰਾ ਕਰਕੇ ਕੀਤੀ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ। ਭਾਰਤੀ ਕਮਿਊਨਿਸਟ ਪਾਰਟੀ ਨਿਊ ਡੈਮੋਕ੍ਰੇਸੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਅੱਜ ਸਥਾਨਕ ਬਾਰਾਦਰੀ ਬਾਗ ਵਿੱਚ ਪਹਿਲਗਾਮ ਵਿੱਚ ਮਾਰੇ ਗਏ ਛੱਬੀ ਨਿਰਦੋਸ਼ਾਂ ਨੂੰ ਸ਼ਰਧਾਂਜਲੀਆਂ ਭੇਟ ਕਰਨ ਉਪਰੰਤ ਇਸ ਕਾਂਡ ਦੇ ਵਿਰੋਧ ਵਿੱਚ ਸ਼ਹਿਰ ਅੰਦਰ ਪ੍ਰਦਰਸ਼ਨ ਕੀਤਾ ਗਿਆ। ਪਾਰਟੀ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲੋਂ ਅਸਤੀਫੇ ਦੀ ਮੰਗ ਕੀਤੀ ਹੈ। ਇਸ ਮੌਕੇ ਇਸ ਹੱਤਿਆ ਕਾਂਡ ਦੀ ਨਿੰਦਾ ਕਰਦਿਆਂ ਪਾਰਟੀ ਆਗੂਆਂ ਕੁਲਵਿੰਦਰ ਸਿੰਘ ਬੜੈਚ, ਦਲਜੀਤ ਸਿੰਘ ਐਡਵੋਕੇਟ ਅਤੇ ਅਵਤਾਰ ਸਿੰਘ ਤਾਰੀ ਨੇ ਕਿਹਾ, ਪਹਿਲਗਾਮ ਧਰਮ ਆਧਾਰਿਤ ਸਮੂਹਿਕ ਹੱਤਿਆ ਕਾਂਡ, ਜਿਸ ਵਿੱਚ ਛੱਬੀ ਨਿਰਦੋਸ਼ ਲੋਕਾਂ ਦੀ ਜਾਨ ਚਲੀ ਗਈ ਹੈ ਅਤੇ ਹੋਰ ਕਈ ਜ਼ਖਮੀ ਹਨ, ਇੱਕ ਬੇਹੱਦ ਘਿਨਾਉਣਾ, ਕਰੂਰ ਅਤੇ ਨਿੰਦਣਯੋਗ ਕਾਰਾ ਹੈ। ਅਸੀਂ ਇਸ ਦੀ ਜ਼ੋਰਦਾਰ ਨਿਖੇਧੀ ਕਰਦੇ ਹਾਂ। ਇਹ ਨਾ ਕਿਸੇ ਧਰਮ ਤੇ ਨਾ ਕਿਸੇ ਆਜ਼ਾਦੀ ਸੰਘਰਸ਼ ਦੇ ਹਿੱਤ ਵਿੱਚ ਹੈ। ਸਭ ਨੂੰ ਇਸ ਦੀ ਜ਼ੋਰਦਾਰ ਨਿਖੇਧੀ ਕਰਨੀ ਚਾਹੀਦੀ ਹੈ। ਤਸੱਲੀ ਵਾਲੀ ਗੱਲ ਹੈ ਕਿ ਕਸ਼ਮੀਰ ਵਿੱਚ ਲੋਕ, ਖਾਸ ਕਰਕੇ ਮੁਸਲਮਾਨ, ਇਸ ਘਿਨਾਉਣੇ ਕਾਰੇ ਵਿਰੁੱਧ ਸੜਕਾਂ ਤੇ ਨਿਕਲੇ ਹਨ।
ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ।
ਤੁਸੀਂ ਦੇਖ ਰਹੇ ਹੋ News Reader Punjab ਤੇ ਹਰਵਿੰਦਰ ਸਿੰਘ ਤੇ ਮਨਦੀਪ ਦੁੱਗਲ ਦੀ ਰਿਪੋਰਟ।
ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਪਹਿਲਗਾਮ ਹੱਤਿਆ ਕਾਂਡ ਦੇ ਮ੍ਰਿਤਕ ਲੋਕ ਅਮਰ ਰਹਿਣ। ਪਹਿਲਗਾਮ ਹੱਤਿਆ ਕਾਂਡ ਦੇ ਮ੍ਰਿਤਕ ਲੋਕ ਅਮਰ ਰਹਿਣ।
ਅਮਰ ਰਹੇ, ਅਮਰ ਰਹੇ।
ਫਿਰਕੂ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਫਿਰਕੂ ਧਰੁਵੀਕਰਨ ਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦੇਸ਼ ਦੇ ਨਾਗਰਿਕਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ।
ਬੰਦ ਕਰੋ, ਬੰਦ ਕਰੋ।
ਦੇਸ਼ ਦੇ ਨਾਗਰਿਕਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ। ਦੇਸ਼ ਦੇ ਨਾਗਰਿਕਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ।
ਬੰਦ ਕਰੋ, ਪ੍ਰਬੰਧ ਕਰੋ।
ਦੇਸ਼ ਦੇ ਨਾਗਰਿਕਾਂ ਨੂੰ ਧਰਮਾਂ ਦੇ ਵਿੱਚ ਵੰਡਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦੇਸ਼ ਦੇ ਨਾਗਰਿਕਾਂ ਨੂੰ ਧਰਮਾਂ ਵਿੱਚ ਵੰਡਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪਹਿਲਗਾਮ ਹੱਤਿਆ ਕਾਂਡ ਦੇ ਲੋਕ ਅਮਰ ਰਹਿਣ। ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਪਹਿਲਗਾਮ ਹੱਤਿਆ ਕਾਂਡ ਦੇ ਮ੍ਰਿਤਕ ਲੋਕ ਅਮਰ ਰਹਿਣ।
ਅਮਰ ਰਹੇ, ਅਮਰ ਰਹੇ।
ਪਹਿਲਗਾਮ ਹੱਤਿਆ ਕਾਂਡ ਦੇ ਮ੍ਰਿਤਕ ਲੋਕ ਅਮਰ ਰਹਿਣ।
ਅਮਰ ਰਹੇ, ਅਮਰ ਰਹਿਣ।
ਫਿਰਕੂ ਧਰੁਵੀਕਰਨ ਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਫਿਰਕੂ ਧਰੁਵੀਕਰਨ ਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਫਿਰਕੂ ਧਰੁਵੀਕਰਨ ਦੀ ਰਾਜਨੀਤੀ ਬੰਦ ਕਰੋ। ਦੇਸ਼ ਦੇ ਨਾਗਰਿਕ।
ਸੀਪੀਆਈਐਮਐਲ ਜਿੰਦਾਬਾਦ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਫਿਰਕੂ ਧਰੁਵੀਕਰਨ ਦੀ ਰਾਜਨੀਤੀ ਕਰਨੀ ਬੰਦ ਕਰੋ। ਫਿਰਕੂ ਧਰੁਵੀਕਰਨ ਦੀ ਰਾਜਨੀਤੀ ਕਰਨੀ ਬੰਦ ਕਰੋ। ਦੇਸ਼ ਦੇ ਨਾਗਰਿਕਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ। ਦੇਸ਼ ਦੇ
ਅ- ਅੱਜ ਅ, ਜਿਹੜਾ ਇਹ ਇਕੱਠ ਹੋਇਆ, ਬਹੁਤ ਹੀ ਕੱਲ ਦੁਖਦਾਈ ਘਟਨਾ ਜਿਹੜੀ ਹੈ ਉਹ ਹੋਈ ਆ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਛੱਬੀ ਜਿਹੜੇ ਪਿਲਗ੍ਰਿਮ ਸੀਗੇ, ਸੈਲਾਨੀ ਸੀਗੇ, ਉਹਨਾਂ ਨੂੰ ਬੇਰਹਿਮੀ ਨਾਲ ਮਾਰ ਦਿੱਤਾ ਗਿਆ ਔਰ ਇੱਕ ਧਾਰਮਿਕ ਫਿਰਕੇ ਦੀ ਜਿਹੜੀ ਹੱਤਿਆ ਹੈ ਉਹ ਕੀਤੀ ਗਈ ਹੈ। ਬਹੁਤ ਨਿੰਦਣਯੋਗ ਹੈ। ਸਾਡੀ ਪਾਰਟੀ ਸੀਪੀਆਈ ਐਮਐਲ ਤੇ ਸ਼ਹਿਰ ਵਾਸੀ ਇਸ ਘਟਨਾ ਦੀ ਜਿਹੜੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਤੇ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਦੀ ਜੁਡੀਸ਼ੀਅਲ ਜਾਂਚ ਹੋਵੇ, ਇਹਦੇ ਪਿੱਛੇ ਕੌਣ ਹੈ, ਇਹ ਕਿਉਂ ਘਟਨਾ ਜਿਹੜੀ ਵਾਪਰੀ ਆ। ਸਿਰਫ ਇੰਨਾ ਨਹੀਂ ਕਿ ਅਸੀਂ ਉਹਨਾਂ ਨੂੰ ਸਬਕ ਸਿਖਾਵਾਂਗੇ ਅੱਤਵਾਦੀਆਂ ਨੂੰ, ਉਹਨਾਂ ਨੂੰ ਮਾਰ ਦਿਆਂਗੇ, ਇਹਦੇ ਨਾਲ ਗੱਲ ਨਹੀਂ ਬਣਦੀ, ਕਿਉਂਕਿ ਇੱਕ ਲੜੀ ਹੈ, ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਜੋ ਦੇਸ਼ ਦੇ ਵਿੱਚ ਫਿਰਕੂ ਧਰੁਵੀਕਰਨ ਦੀ ਰਾਜਨੀਤੀ ਹੋ ਰਹੀ ਹੈ, ਇਹ ਉਹਦਾ ਸਿੱਟਾ ਹੈ। ਸੰਨ ਦੋ ਹਜ਼ਾਰ ਦੇ ਵਿੱਚ ਜਦੋਂ ਵਾਜਪਾਈ ਦੀ ਸਰਕਾਰ ਸੀਗੀ, ਉਦੋਂ ਛੱਤੀ ਸਿੰਘਪੁਰਾ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਇੱਕ ਸਮੁਦਾਇ ਨੂੰ ਨਿਸ਼ਾਨਾ ਬਣਾਇਆ ਗਿਆ, ਪੈਂਤੀ ਸਿੱਖ ਜਿਹੜੇ ਆ ਉਹ ਮਾਰੇ ਗਏ ਜੰਮੂ ਕਸ਼ਮੀਰ ਦੇ ਵਿੱਚ। ਔਰ ਉਸ ਵੇ- ਵੇਲੇ ਬਿਲ ਕਲਿੰਟਨ ਜਿਹੜਾ ਉਹ ਇੰਡੀਆ ਆਇਆ ਸੀ। ਦੇਸ਼ ਦੇ ਵਿੱਚ ਕੁਝ ਨਾ ਕੁਝ ਹੋ ਰਿਹਾ ਹੁੰਦਾ ਹੈ ਜਦੋਂ ਕੋਈ ਘਟਨਾ ਜਿਹੜੀ ਘਟਦੀ ਆ। ਤੇ ਦੂਜੀ ਘਟਨਾ ਜਿਹੜੀ ਆ ਉਹ ਪੁਲਵਾਮਾ ਦੀ ਹੋਈ, ਜਿਹਦੇ ਚ ਚਾਲੀ ਸੀਆਰਪੀਐਫ ਦੇ ਜਵਾਨ ਮਾਰੇ ਗਏ ਤੇ ਉਸ ਵਿੱਚ ਉਸ ਸਮੇਂ ਦੇਸ਼ 'ਚ ਵੱਡੀਆਂ ਇਲੈਕਸ਼ਨ ਜਿਹੜੀ ਕੇਂਦਰ ਦੀ ਇਲੈਕਸ਼ਨ ਜਿਹੜੀ ਆ ਉਹ ਹੋ ਰਹੀ ਸੀ ਔਰ ਉਹਦਾ ਕਾਫੀ ਰੌਲਾ ਵੀ ਪਿਆ। ਉਹਦੇ ਗਵਰਨਰ ਨੇ ਵੀ ਉਹਦੇ ਕਾਫੀ ਪਾਜ ਜਿਹੜੇ ਉਸ ਵੇਲੇ ਖੋਲ੍ਹੇ ਔਰ ਉਹਦੀ ਵੀ ਕੋਈ ਇਨਕੁਆਇਰੀ ਨਹੀਂ ਹੋਈ। ਤੇ ਤੀਸਰੀ ਇਹ ਘਟਨਾ ਹੈ ਜਿਹੜੀ ਪਹਿਲਗਾਮ ਦੇ ਵਿੱਚ ਹੋਈ ਆ ਔਰ ਇੱਥੇ ਮਿੱਥ ਕੇ ਇੱਕ ਸਮੁਦਾਇ ਨੂੰ, ਹਿੰਦੂ ਸਮੁਦਾਇ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ। ਔਰ ਇਹਦੇ ਵਿੱਚ ਵੀ ਦੇਸ਼ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਉਹ ਹੋ ਰਹੀਆਂ। ਇੱਕ ਤਾਂ ਜਿਹੜਾ ਮੁਸਲਿਮ ਭਾਈਚਾਰਾ ਹੈ ਉਹ ਵਕਫ ਬੋਰਡ ਦਾ ਬਿੱਲ ਹੈ ਜਿਹੜਾ, ਉਹਦੇ ਖਿਲਾਫ ਐਜੀਟੇਸ਼ਨ ਕਰ ਰਿਹਾ ਦੇਸ਼ ਦੇ ਵਿੱਚ, ਤੇ ਦੂਜਾ ਅ, ਅਮਰੀਕਾ ਦਾ ਉਪ ਰਾਸ਼ਟਰਪਤੀ ਜੇਡੀ ਵੈਂਸ ਉਹ ਇੰਡੀਆ ਆਇਆ ਹੋਇਆ। ਇਹ ਸਾਰੇ ਜਿਹੜੇ ਸੰਦਰਭ ਹੈ, ਇਹ ਸੋਚਣ ਵਾਲੇ ਆ, ਕਿਉਂਕਿ ਜੇਡੀ ਵੈਂਸ ਫ੍ਰੀ ਟ੍ਰੇਡ ਸਮਝੌਤਾ ਕਰਨ ਆਇਆ ਹੋਇਆ ਤੇ ਇਸ ਕਰਕੇ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਉਹ ਚਾਹੁੰਦੀਆਂ ਹੈ ਕਿ ਸਾਰਾ ਰੌਲਾ ਰੱਪਾ ਜਿਹੜਾ ਹੋਰ ਪਾਸੇ ਨੂੰ ਡਾਇਵਰਟ ਹੋ ਜਾਏ। ਔਰ ਇਹਦੇ 'ਚ ਵੀ ਇਹ ਵੀ ਦੇਖਣ ਨੂੰ ਮਿਲਿਆ ਕਿ ਅਮਿਤ ਸ਼ਾਹ ਜਦੋਂ ਘਟਨਾ ਹੁੰਦੀ ਹੈ, ਉਦੋਂ ਹੀ ਜਾ ਕੇ ਜੰਮੂ ਕਸ਼ਮੀਰ 'ਚ ਬੈਠ ਜਾਂਦਾ, ਪਰ ਜਦੋਂ ਮਣੀਪੁਰ ਜਲਦਾ, ਮਣੀਪੁਰ ਦੇ ਵਿੱਚ ਘਟਨਾਵਾਂ ਹੁੰਦੀਆਂ, ਤਾਂ ਉੱਥੇ ਨਾ ਅਮਿਤ ਸ਼ਾਹ ਦਾ ਟਾਈਮ ਲੱਗਦਾ ਜਾਣ ਦਾ ਤੇ ਨਾ ਜਿਹੜਾ ਮੋਦੀ ਸਾਹਿਬ ਦਾ ਟਾਈਮ ਲੱਗਦਾ ਹੈ। ਇੱਥੇ ਕਿਉਂਕਿ ਹਿੰਦੂ, ਮੁਸਲਮ, ਪਾਕਿਸਤਾਨ, ਇਹਦੀ ਰਾਜਨੀਤੀ ਕੀਤੀ ਜਾ ਸਕਦੀ ਹੈ, ਇਸ ਕਰਕੇ ਇੱਥੇ ਆ ਕੇ ਜਿਹੜਾ ਡੇਰਾ ਲਾ ਕੇ ਬੈਠੇ ਆ। ਸੋ ਸਾਨੂੰ ਸ਼ੱਕ ਹੈ, ਸੰਦੇਹ ਹੈ ਲੋਕਾਂ ਨੂੰ, ਲੋਕਾਂ ਦਾ ਸੰਦੇਹ ਇਹ ਜਿਹੜਾ ਦੂਰ ਹੋਣਾ ਚਾਹੀਦਾ ਹੈ ਕਿ ਇਹ ਘਟਨਾਵਾਂ ਕਿਵੇਂ ਵਾਪਰ ਰਹੀਆਂ। ਇੰਨੀ ਜਿਹੜੀ ਚੱਪੇ ਚੱਪੇ ਦੇ ਉੱਤੇ ਫੌਜ ਲੱਗੀ ਹੋਈ ਹੈ ਜੰਮੂ ਕਸ਼ਮੀਰ ਦੇ ਵਿੱਚ, ਇੱਕ ਘੰਟਾ ਦੋ ਘੰਟੇ ਲਗਾਤਾਰ ਜਿਹੜਾ ਟੈਰਰਿਸਟ ਹੈ ਉਹ ਮੌਤ ਦਾ ਤਾਂਡਵ ਰਚਾਣ, ਲੋਕਾਂ ਨੂੰ ਫੜ ਫੜ ਕੇ, ਉਹਨਾਂ ਦਾ ਧਰਮ ਪੁੱਛ ਪੁੱਛ ਕੇ ਉਹਨਾਂ ਦੇ ਸਿਰਾਂ 'ਚ ਗੋਲੀਆਂ ਮਾਰਨ। ਇਸ ਕਰਕੇ ਸਾਡੇ ਨਾਗਰਿਕਾਂ ਦੀ ਜਿਹੜੀ ਸੁਰੱਖਿਆ ਹੈ, ਉਹ ਇਸ ਸਰਕਾਰਾਂ ਦੇ ਦੌਰ 'ਚ ਨਹੀਂ ਹੈਗੀ। ਸੋ ਇਹਦੀ ਸੁਰੱਖਿਆ ਨਾਗਰਿਕਾਂ ਦੀ ਯਕੀਨੀ ਬਣਾਇਆ ਜਾਵੇ। ਤੁਸੀਂ ਅਸੀਂ ਮੰਗ ਕਰਦੇ ਹਾਂ ਕਿ ਨਾਗਰਿਕਾਂ ਨੂੰ ਨਾਗਰਿਕ ਰਹਿਣ ਦਿਓ, ਇਹਨਾਂ ਨੂੰ ਹਿੰਦੂ ਮੁਸਲਮਾਨਾਂ 'ਚ ਨਾ ਵੰਡੋ, ਇਹ ਨਾਗਰਿਕ ਰਹਿਣ ਦਿਓ ਔਰ ਨਾਗਰਿਕਾਂ ਦੀ ਸੁਰੱਖਿਆ ਜਿਹੜੀ ਆ ਉਹ ਯਕੀਨੀ ਬਣਾਉਣੀ ਚਾਹੀਦੀ ਆ। ਔਰ ਅਮਿਤ ਸ਼ਾਹ ਨੂੰ ਅਸਤੀਫਾ ਦੇਣਾ ਚਾਹੀਦਾ ਤੁਰੰਤ। ਇਹਦਾ ਕੋਈ ਅਧਿਕਾਰ ਨਹੀਂ ਹੈ ਕਿ ਐਡੇ ਐਡੇ ਵੱਡੇ ਕਾਂਡ ਜਿਹੜੇ ਦੇਸ਼ 'ਚ ਹੋ ਰਹੇ ਹੋਣ ਤੇ ਇਹ ਅ, ਇਸ ਵੇਲੇ ਵੀ ਹੋਮ ਮਿਨਿਸਟਰ ਬਣਿਆ ਹੋਵੇ। ਸੋ ਇਹ ਬਦਮਾਸ਼ੀ ਦਾ ਰਾਜ ਜਿਹੜਾ ਇਸ ਦੇਸ਼ 'ਚ ਚਲਾਇਆ ਜਾ ਰਿਹਾ। ਸੋ ਅਸੀਂ ਅ, ਹਿੰਦੂ ਭਰਾਵਾਂ ਦੇ ਨਾਲ ਹਾਂ, ਅਸੀਂ ਇਸ ਦੇਸ਼ ਦੇ ਨਾਗਰਿਕਾਂ ਦੇ ਨਾਲ ਹਾਂ, ਅਸੀਂ ਸੰਵੇਦਨਾ ਪ੍ਰਗਟ ਕਰਦੇ ਹਾਂ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਜਿਹੜੇ ਅ, ਉਸ ਉੱਥੇ ਮ੍ਰਿਤਕ ਹੈ। ਤੇ ਇਸ ਕਰਕੇ ਅਸੀਂ ਸਾਰੇ ਸਮੁਦਾਵਾਂ ਨੂੰ, ਚਾਹੇ ਹਿੰਦੂ ਹੈ ਚਾਹੇ ਮੁਸਲਮ ਹੈ, ਉਹਨਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਇਕਜੁੱਟ ਹੋ ਕੇ ਸਰਕਾਰਾਂ ਦੀਆਂ ਸਾਜ਼ਿਸ਼ਾਂ ਨੂੰ ਵੀ ਸਮਝਣਾ ਚਾਹੀਦਾ ਔਰ ਇਹਨਾਂ ਘਟਨਾਵਾਂ ਦੇ ਪਿੱਛੇ ਕੌਣ ਹੈ, ਉਹਨਾਂ ਨੂੰ ਲੱਭਣਾ ਚਾਹੀਦਾ। ਇਹ ਅੱਜ ਅਸੀਂ ਜਿਹੜਾ ਉਹਨਾਂ ਨੂੰ ਸ਼ਰਧਾਂਜਲੀ ਵੀ ਦੇਵਾਂਗੇ, ਇੱਥੇ ਇਕੱਠੇ ਹੋਏ ਹਾਂ, ਤੇ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਵੀ ਪ੍ਰੋਟੈਸਟ ਵੀ ਕਰਾਂਗੇ ਇਹਦੇ ਖਿਲਾਫ। ਤੇ ਅ, ਅੱਜ ਦਾ ਇਹੋ ਜਿਹੜਾ ਮੇਨ ਪ੍ਰੋਗਰਾਮ ਹੈਗਾ।
ਇਹ ਜਿਸ ਤਰ੍ਹਾਂ ਮੁੱਖ ਤੌਰ ਤੇ ਸਾਡੇ ਕੁਲਵਿੰਦਰ ਸਿੰਘ ਵੜੈਚ ਹੋਣੀਂ ਤੁਹਾਨੂੰ ਦੱਸ ਹੀ ਦਿੱਤਾ ਵੀ ਸਾਡਾ ਮੁੱਖ ਕਾਰਨ ਅੱਜ ਜਿਹੜਾ ਹੈਗਾ, ਫੌਰੀ ਕਾਰਨ ਇਹ ਬਣਿਆ ਕਿ ਜਿਹੜਾ ਜੋ ਕੁਝ ਘਟਨਾ ਪਹਿਲਗਾਮ 'ਚ ਵਾਪਰੀ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਜਿੰਨਾ ਵੀ ਉਹਦਾ ਕਰੜੀ ਨਿੰਦਾ ਕੀਤੀ ਜਾਵੇ, ਉਹ ਥੋੜ੍ਹੀ ਹੈ, ਕਿਉਂਕਿ ਉੱਥੇ ਸਾਰਾ ਇਨਸਾਨੀਅਤ ਜਿਹੜੀ ਹੈ ਉਹ ਜਿਹੜੀ ਹੈ ਉੱਥੇ ਨਹੀਂ ਲੱਭੀ ਹੈ। ਉੱਥੇ ਸਿਰਫ ਇੱਕ ਫਿਰਕੇ ਦੇ ਲੋਕਾਂ ਨੂੰ, ਇੱਕ ਧਰਮ ਦੇ ਲੋਕਾਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ। ਉਹਨਾਂ ਦਾ ਇਹ ਖਾਸ ਮੰਤਵ ਹੈ ਵੀ ਇਸ ਦੇਸ਼ ਦੇ ਵਿੱਚ ਜਿਹੜੇ ਹੈ ਉਹ ਇਸ ਜਿਹੜੇ ਧਾਰਮਿਕ ਆਧਾਰ ਤੇ ਲੋਕਾਂ ਦਾ ਵੰਡ ਹੋਵੇ ਤੇ ਉਹ ਲੋਕ ਜਿਹੜੇ ਆ ਇਹਨਾਂ ਦੇ ਆਪਸੀ ਫਸਾਦ ਹੋਣ। ਤੇ ਸਾਡੀ ਪਾਰਟੀ ਹਮੇਸ਼ਾ ਤੋਂ ਇਹ ਗੱਲ ਤੇ ਖੜੀ ਰਹੀ ਹੈ ਵੀ ਲੋਕਾਂ ਦੇ ਜਿਹੜੇ ਮਸਲੇ ਖਾਸ ਤੌਰ ਤੇ ਹੈਗੇ ਆ, ਉਹਨਾਂ ਨੂੰ ਤੁਸੀਂ ਅਟੈਂਡ ਕਰੋ। ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਲੋਕਾਂ ਨੂੰ ਗੁੰਮਰਾਹ ਹੁੰਦਿਆਂ ਨੂੰ ਬਚਾਉਣਾ ਹੁੰਦਾ, ਨਾ ਕਿ ਆਪ ਉਹਦੇ ਵਿੱਚ ਮੋਹਰੇ ਹੋ ਕੇ ਪਾਰਟੀਸਪੇਟ ਕਰਨਾ। ਸਭ ਤੋਂ ਬੜੀ ਦੁੱਖ ਦੀ ਗੱਲ ਇਹ ਹੈ ਕਿ ਹੁਣ ਦੀਆਂ ਜਿਹੜੀਆਂ ਸਰਕਾਰਾਂ ਬਣੀਆਂ, ਚਾਹੇ ਉਹ ਕੋਈ ਵੀ ਹੈ, ਉਹ ਖਾਸ ਕਰਕੇ ਕੋਈ ਸਪੈਸੀਫਿਕ ਜਿਹੜਾ ਹੈਗਾ, ਜਿੱਦਾਂ ਹੁਣ ਕੇਂਦਰ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਮੁੱਖ ਤੌਰ ਤੇ ਇਹ ਪਾਰਟੀ ਰਾਜ ਕਰ ਰਹੀ ਹੈ। ਇਹ ਮਤਲਬ ਇਸ ਤਰ੍ਹਾਂ ਦੇ ਕੋਈ ਪੁਰਾਣੇ ਮਸਲੇ ਕੱਢ ਕੱਢ ਕੇ ਲਿਆ ਰਹੇ ਆ, ਹਿੰਦੂ ਮੁਸਲਮ, ਹਿੰਦੂ ਮੁਸਲਮ, ਔਰੰਗਜ਼ੇਬ ਦੀ ਕਬਰ ਜਿਹੜੇ ਹੈ ਨਾ, ਇਹ ਸਾਰੇ ਐਸਾ ਮਾਹੌਲ ਦੇਸ਼ 'ਚ ਬਣਾ ਦਿੱਤਾ ਗਿਆ ਵੀ ਨੌਜਵਾਨ ਜਿਹੜੇ ਹੈਗੇ ਉਹ ਮਸਜਿਦਾਂ ਤੇ ਚੜ੍ਹ ਰਹੇ ਆ, ਉਹ ਮਤਲਬ ਗੁੰਮਰਾਹ ਹੋ ਚੁੱਕੇ ਆ ਬੱਚੇ, ਇਹ ਸਾਡੇ ਗੁੰਮਰਾਹ ਹੁੰਦੇ ਆ। ਉਹਨਾਂ ਨੂੰ ਜਿਹੜਾ ਹੈਗਾ ਸਿੱਧੇ ਰਸਤੇ ਤੇ ਪਾਓ ਤੇ ਮੁਲਕ ਦੇ ਜਿਹੜੇ ਅਸਲ ਮਸਲੇ ਆ ਉਧਰ ਧਿਆਨ ਦਿਓ। ਔਰ ਜਿਹੜਾ ਅਮਿਤ ਸ਼ਾਹ, ਮਤਲਬ ਹੁਣ ਤੁਸੀਂ ਦੇਖੋਗੇ ਵੀ ਅਮਿਤ ਸ਼ਾਹ ਉੱਥੇ ਜਿੱਦਣ ਇਹ ਬਿੱਲ ਪਾਸ ਹੋ ਗਿਆ ਆਪਣਾ ਵਕਫ ਬੋਰਡ ਬਿੱਲ, ਉਹ ਤੇ ਦੂਏ ਦਿਨ ਹੀ ਉੱਥੇ ਜਾ ਕੇ ਜੰਮੂ ਕਸ਼ਮੀਰ 'ਚ ਬਹਿ ਗਿਆ। ਤੇ ਤੁਸੀਂ ਜਾ ਕੇ ਉੱਥੇ ਪਹਿਲਾਂ ਜਾ ਕੇ ਮੀਟਿੰਗਾਂ ਕਰਦੇ ਆ ਕਿ ਕੋਈ ਵਿਰੋਧ ਨਾ ਹੋਵੇ। ਕੁਦਰਤੀ ਗੱਲ ਹੈ, ਦੋ ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਜੇ ਕੋਈ ਵਿਰੋਧ ਕਰਦਾ ਹੈ ਵੀ ਇਹ ਗੱਲ ਗਲਤ ਹੈ ਤੇ ਉਹਦੇ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਅੱਜ ਜਿਹੜਾ ਹੈਗਾ ਸਾਡਾ ਜਿਹੜਾ ਮੁੱਖ ਤੌਰ ਤੇ ਮੰਤਵ ਇਹੀ ਹੈ ਕਿ ਇਸ ਤਰ੍ਹਾਂ ਦੀ ਰਾਜਨੀਤੀ ਬੰਦ ਹੋਣੀ ਚਾਹੀਦੀ ਹੈ, ਲੋਕਾਂ ਨੂੰ ਇਹ ਤੋਂ ਸੁਚੇਤ ਕਰਨਾ ਚਾਹੀਦਾ ਹੋਣਾ ਚਾਹੀਦਾ। ਔਰ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ ਇਹਦੇ ਪਿੱਛੇ ਕੌਣ ਹੈ, ਇਹਦੇ ਲਈ ਜਿਹੜੀ ਹੈਗੀ ਹੈ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੈ, ਅੱਜ ਤੱਕ ਚਿੱਟੀ ਸਿੰਘਪੁਰਾ ਜਿਹੜੀ ਹੈਗੀ ਆ ਉਹਦਾ ਕੁਝ ਨਹੀਂ ਪਤਾ ਲੱਗਾ ਵੀ ਕਿਉਂ ਹੋਇਆ, ਅੱਜ ਤੱਕ ਪੁਲਵਾਮਾ ਦਾ ਕੁਝ ਨਹੀਂ ਪਤਾ ਲੱਗਾ ਵੀ ਉਹ ਕਿਉਂ ਹੋਇਆ। ਤੇ ਹੁਣ ਜਿਵੇਂ ਇਹਨਾਂ ਨੇ ਜਿਹੜਾ ਹੈਗਾ ਫ੍ਰੀ ਟ੍ਰੇਡ ਜਿਹੜਾ ਹੈਗਾ ਉਹ ਬਿਲਕੁਲ ਖਤਮ ਕਰੇਗਾ, ਮਤਲਬ ਜਿਹੜੀ ਛੋਟੀ ਦੁਕਾਨਦਾਰੀ ਵੀ ਹੈ, ਛੋਟਾ ਕਾਰੋਬਾਰ ਵੀ ਹੈ, ਕਿਉਂਕਿ ਐਮਾਜ਼ੋਨ ਵਗੈਰਾ ਨੂੰ ਸਾਰਿਆਂ ਨੂੰ ਰਿਆਇਤਾਂ ਦਿੱਤੀਆਂ ਜਾ ਰਹੀਆਂ, ਜਿੰਨੀਆਂ ਵੀ ਇਹਨਾਂ ਦੀਆਂ ਵੱਡੀਆਂ ਪਾਰਟੀਆਂ, ਉਹ ਲੋਕਾਂ ਦਾ ਧਿਆਨ ਹੋਰ ਮਸਲਿਆਂ ਤੇ ਇਸ ਕਰਕੇ ਜਾਵੇ ਚਲਾ ਜਾਵੇ ਤੇ ਇਹ ਮੁੱਦੇ ਜਿਹੜੇ ਨਾ ਆਉਣ। ਇਹ ਇੱਕ ਸ਼ੱਕ ਲੋਕਾਂ 'ਚ ਹੈਗਾ, ਜਿਹੜੇ ਪੋਲੀਟੀਕਲ ਤੌਰ ਤੇ ਚੇਤਨ ਲੋਕ ਆ ਉਹ ਇਹ ਸੋਚਦੇ ਆ ਵੀ ਸਰਕਾਰਾਂ ਦੀਆਂ ਆਪਣੀਆਂ ਨੀਤੀਆਂ ਜਿਹੜੀਆਂ ਹੈਗੀਆਂ ਉਹ ਗਲਤ ਹੈ, ਲੋਕਾਂ ਨੂੰ ਲੜਾਉਣ ਵਾਲੀਆਂ ਨੀਤੀਆਂ, ਤਾਂ ਕਿ ਜਿਹੜੇ ਲੋਕ ਉਹ ਲੜ ਪੈਣਗੇ ਇਹਨਾਂ ਮਸਲਿਆਂ ਤੇ, ਲੋਕਾਂ ਦਾ ਧਿਆਨ ਜਿਹੜਾ ਮੁੱਖ ਮਸਲਿਆਂ ਵੱਲ ਨਹੀਂ ਜਾਏਗਾ। ਤਾਂ ਅਸੀਂ ਸਮਝਦੇ ਹਾਂ ਇਸ ਤਰ੍ਹਾਂ ਦੀ ਰਾਜਨੀਤੀ ਬੰਦ ਹੋਣੀ ਚਾਹੀਦੀ ਹੈ। ਸਾਡੀ ਉਹਨਾਂ ਸਾਰੇ ਪਰਿਵਾਰਾਂ ਨਾਲ ਜਿਹੜੀ ਬਹੁਤ ਅਸੀਂ ਹਮਦਰਦੀ ਜ਼ਾਹਰ ਕਰਦੇ ਹਾਂ, ਆਪਣੇ ਦੁੱਖ ਦਾ ਇਜ਼ਹਾਰ ਵੀ ਕਰਦੇ ਹਾਂ ਪਾਰਟੀ ਵੱਲੋਂ ਕਿ ਇਹ ਜੋ ਕੁਝ ਹੋਇਆ ਬਹੁਤ ਮਾੜਾ ਹੋਇਆ ਔਰ ਸਾਨੂੰ ਜਿਹੜਾ ਹੈਗਾ ਸਾਰੇ ਦੇਸ਼ ਦੇ ਨਾਗਰਿਕਾਂ ਨੂੰ
ਜੀ ਲੱਗਦਾ ਨਹੀਂ ਕਿ ਜਿਹੜੇ ਘਟਨਾ ਘਟੀ ਉਸਕੇ ਬਾਅਦ ਜਿਹੜੇ ਮੁਸਲਮਾਨ ਸੀ ਉੱਥੇ ਦੇ, ਉਹ ਸਾਰੇ ਰੋਸ ਨੇ, ਸਾਰੇ ਰੋਸ ਕਰ ਰਹੇ ਨੇ।
ਹਾਂ ਹਾਂ
ਇਹ ਇਹ ਇਸੇ ਹਿਸਾਬ ਨਾਲ ਹਿੰਦੂ ਮੁਸਲਮਾਨ ਸਾਰੇ ਇਕੱਠੇ ਨੇ।
ਹਾਂ ਉੱਥੇ ਕਸ਼ਮੀਰ 'ਚ ਦੇਖੋ ਨਾ, ਉਹ ਜਿਹੜਾ ਉਹਨਾਂ ਦਾ ਇਹ ਇੱਕ welcome ਜਿਹੜਾ ਹੈਗਾ ਸਟੈਪ ਹੈ ਕਿ ਉੱਥੇ ਦੇ ਜੇ ਮੁਸਲਮਾਨ ਜਿਹੜੀ ਬਹੁ ਗਿਣਤੀ ਵਸੋਂ ਹੈ ਜੋ ਇਹਦਾ ਵਿਰੋਧ ਕਰ ਰਹੀ ਹੈ, ਇਹਦਾ ਮਤਲਬ ਹੈ ਕਿ ਉਹ ਲੋਕ ਚੇਤਨ ਹੋ ਰਹੇ ਆ ਔਰ ਇਸ ਖੇਡ ਨੂੰ ਸਮਝ ਰਹੇ ਆ ਵੀ ਇਹ ਕੌਣ ਕਰਾ ਰਿਹਾ।
ਔਰ ਇਹਦੇ 'ਚ ਕਿਸੇ ਤਰ੍ਹਾਂ ਦਾ ਵੀ ਜਿਹੜੇ ਕਸ਼ਮੀਰੀ ਲੋਕਾਂ ਦੇ ਕੋਈ ਹੱਕ ਹੈ ਜਾਂ ਭਾਰਤੀ ਮੁਸਲਮਾਨਾਂ ਦੇ ਵੀ ਜਿਹੜੇ ਕੋਈ ਹੱਕ ਹੈ, ਉਹ ਸਾਰਿਆਂ ਦਾ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ ਇਹਨਾਂ ਘਟਨਾਵਾਂ ਨਾਲ, ਉਹ ਹੁਣ ਸਮਝ ਰਹੇ ਇਸ ਗੱਲਾਂ ਨੂੰ। ਤੇ ਇਹ ਜਿਹੜੇ ਇਸੇ ਕਰਕੇ ਸ਼ੱਕ ਹੈ ਵੀ ਇਹ ਕੌਣ ਕਰਾ ਰਿਹਾ ਫਿਰ। ਮੁਸਲਮਾਨਾਂ ਦਾ ਕੋਈ ਫਾਇਦਾ ਨਹੀਂ, ਦੇਸ਼ ਦੇ ਨਾਗਰਿਕਾਂ ਦਾ ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ, ਕਸ਼ਮੀਰੀ ਲੋਕਾਂ ਦਾ ਇਹ 'ਚ ਕੋਈ ਫਾਇਦਾ ਨਹੀਂ। ਇਹ ਜੋ ਕੁਝ ਹੋ ਰਿਹਾ, ਇਹਦੇ 'ਚ ਕਸ਼ਮੀਰੀ ਲੋਕਾਂ ਨੂੰ ਜੇ ਉਹਨਾਂ ਦੀ ਕੋਈ ਮੰਗ ਹੈ ਵੀ, ਉਹਨਾਂ ਦੀ ਖੁਦ ਮੁਖਤਿਆਰੀ ਦੀ ਮੰਗ ਹੈ ਵੀ, ਉਹਦੇ ਨਾਲ ਇਹਦਾ ਨੁਕਸਾਨ ਹੀ ਹੋ ਰਿਹਾ। ਦੇਸ਼ ਚੋਂ ਉਹ ਅਲੱਗ ਥਲੱਗ ਹੋ ਰਹੇ ਆ। ਜਿਹੜੀਆਂ ਕੋਈ ਹਮਦਰਦ ਸਾਡੇ ਵਰਗੇ ਲੋਕ ਹੈ ਜਿਹੜੇ ਉਹਨਾਂ ਦੇ ਹਮਦਰਦ ਹੈ ਕਿ ਹਾਂ ਵੀ ਇਹ ਕੌਮੀਅਤਾਂ ਦੇ ਸਵਾਲ ਹੈ, ਕੌਮੀਅਤਾਂ ਦੇ ਸਵਾਲ ਹੈ, ਉਹ ਜਿਹੜੇ ਹੈ ਵਿਗਿਆਨਕ ਢੰਗ ਨਾਲ ਹੱਲ ਹੋਣੇ ਚਾਹੀਦੇ ਆ। ਅਸੀਂ ਲੋਕ ਇਹ ਸਮਝਦੇ ਹਾਂ ਵੀ ਬਹੁਤ ਭਾਰਤ ਕਿਸੇ ਇੱਕ ਕੌਮ ਨਹੀਂ ਹੈਗਾ, ਇਹ ਕੌਮੀਅਤਾਂ ਦਾ ਦੇਸ਼ ਹੈ। ਬਹੁਤ ਇਹ ਦੇਸ਼ ਹੀ ਨਹੀਂ ਹੈ, ਇਹ ਤਾਂ ਜਿਹੜਾ ਹੈਗਾ ਇੱਕ ਮਤਲਬ ਜਿਹਨੂੰ ਤੁਸੀਂ ਇਹ ਪੂਰਾ ਉਪਖੰਡ ਹੈ ਪੂਰੇ ਦਾ ਪੂਰਾ ਇੱਕ।
ਸਰਵ ਸਰਵ ਧਰਮ
ਹਾਂ, ਨਹੀਂ, ਸਭ ਧਰਮ ਤੋਂ ਇਲਾਵਾ ਵੀ ਇਹ ਬਹੁਤ ਵੱਡਾ ਭੂਖੰਡ ਹੈ ਜਿਹਦੇ 'ਚ ਬਹੁਤ ਸਾਰੇ ਧਰਮ ਰਹਿੰਦੇ ਆ, ਬਹੁਤ ਸਾਰੇ ਸੱਭਿਆਚਾਰ ਹੈ ਔਰ ਬਹੁਤ ਸਾਰੀਆਂ ਬੋਲੀਆਂ ਆ, ਬਹੁਤ ਸਾਰਾ ਜਿਹੜਾ ਹੈਗਾ ਵਖਰੇਵਾਂ ਆ ਲੋਕਾਂ 'ਚ। ਤਾਂ ਵੀ ਅਸੀਂ ਇਕੱਠੇ ਆ ਤੇ ਅਸੀਂ ਇਕੱਠੇ ਰਹਿਣਾ ਆ ਤੇ ਉਸ ਪਾਸੇ ਨੂੰ ਤੁਰਨਾ ਚਾਹੀਦਾ। ਤੇ ਉਹਦੇ ਲਈ ਜ਼ਰੂਰੀ ਹੈ ਕਿ ਸਾਡੀਆਂ ਸਰਕਾਰਾਂ ਵੀ ਇਸ ਗੱਲ ਨੂੰ ਸਮਝਣ, ਇੱਥੇ ਬਹੁਗਿਣਤੀਵਾਦ ਜਿਹੜਾ ਹੈਗਾ ਉਹਨੂੰ ਠੋਸਣ ਦਾ ਜਿਹੜਾ ਯਤਨ ਹੈ ਉਹ ਵੀ ਬੰਦ ਕਰਨ, ਔਰ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਉਹਨੂੰ ਜਿਹੜਾ ਹੈਗਾ ਜੁਡੀਸ਼ੀਅਲ ਇਨਕੁਆਇਰੀ ਹੋਵੇ ਤਾਂ ਕਿ ਤੱਥ ਪਤਾ ਲੱਗਣ ਵੀ ਕੌਣ ਲੋਕ ਨੇ ਇਹਦੇ ਪਿੱਛੇ ਤੇ ਉਹਨਾਂ ਦਾ ਮੰਤਵ ਕੀ ਹੈ।